ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਵੀਡੀਓ। ਵੀਡੀਓ ਹੈਗੀ ਆ ਕਿ ਕਾਣ ਆਪਾਂ ਨੇ ਕਿਵੇਂ ਕੱਢਣਾਗਾ। ਤੇ ਜਦੋਂ ਆਪਾਂ ਕਈ ਵਾਰੀ ਸੂਟ ਲੈਂਦੇ ਆ ਨਾ, ਖਰੀਦਦੇ ਆ, ਤਾਂ ਉਹਦੇ ਵਿੱਚ ਕਾਣ ਹੁੰਦਾਗਾ। ਤੇ ਜਦੋਂ ਆਪਾਂ ਕਾਣ ਕੱਢਦੇ ਨਹੀਂ ਹੈਗੇ ਤਾਂ ਆਪਣਾ ਕਮੀਜ਼ ਆ ਜਿਹੜਾ ਘੁੰਮਣ ਲੱਗ ਜਾਂਦਾ, ਪੱਲੇ ਘੁੰਮਣ ਲੱਗ ਜਾਂਦੇ ਨੇ। ਤੇ ਜਦੋਂ ਆਪਾਂ ਲੇੜ ਫੋਲਡ ਕਰਦੇ ਆ ਨਾ ਸਿਲਾਈ ਟਾਈਮ, ਤਾਂ ਉਹਦੇ ਵਿੱਚ ਵਲ ਪੈਣ ਲੱਗ ਜਾਂਦਾ, ਇਸ ਤਰ੍ਹਾਂ ਹੋਣ ਲੱਗ ਜਾਂਦਾ, ਉਹ ਵਲ ਪੈਣ ਲੱਗ ਜਾਂਦੇ ਨੇ। ਤੇ ਉਹ ਪ੍ਰੋਬਲਮ ਦਾ ਅੱਜ ਆਪਾਂ ਹੱਲ ਕਰਾਂਗੇ। ਮੈਂ ਤੁਹਾਨੂੰ ਕਾਣ ਕੱਢਣਾ ਦੱਸੂਗੀ, ਆਪਾਂ ਕਾਣ ਕਿਵੇਂ ਕੱਢਣਾ। ਪਹਿਲਾਂ ਆਪਾਂ ਨੇ ਕਾਣ ਕਿਸ ਤਰ੍ਹਾਂ ਚੈੱਕ ਕਰਨਾ, ਉਹ ਵੀ ਦੱਸੂਗੀ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਤੁਸੀਂ ਹੁਣ ਦੇਖ ਸਕਦੇ ਹੋ ਇਹਦੇ ਵਿੱਚ ਕਿੰਨਾ ਕਾਣ ਆ, ਇੱਧਰਲੀ ਸਾਈਡ ਤੋਂ ਕਿਵੇਂ ਜਾ ਰਿਹਾ ਤੇ ਇੱਧਰਲੀ ਸਾਈਡ ਤੋਂ ਕਿਵੇਂ ਜਾ ਰਿਹਾ। ਆਲੇ ਦੁਆਲੇ ਵਾਲੇ ਤਿਕੋਣ ਨੇ ਜਿਹੜੇ ਇਹਦੇ ਬਣੇ ਪਏ ਨੇ, ਦੇਖ ਲਓ ਤੁਸੀਂ, ਕੰਨੀ ਵਾਲੀ ਸਾਈਡ ਤੋਂ, ਇੱਧਰਲੀ ਸਾਈਡ ਤੋਂ ਤੇ ਉੱਧਰਲੀ ਸਾਈਡ ਤੋਂ। ਤੇ ਹੁਣ ਆਪਾਂ ਇਹਦਾ ਕਾਣ ਕੱਢਣਾ। ਕਾਣ ਆਪਾਂ ਕਿਵੇਂ ਕੱਢਣਾ, ਪਹਿਲਾਂ ਆਪਾਂ ਚੈੱਕ ਕਰਨਾ ਵੀ ਕਿੰਨਾ ਕਾਣ ਹੈ ਇਹਦੇ ਵਿੱਚ। ਇਸ ਤਰ੍ਹਾਂ ਆਪਾਂ ਨੇ ਇਹਨੂੰ ਫੜ ਲੈਣਾ, ਦੇਖ ਸਕਦੇ ਹੋ ਤੁਸੀਂ, ਜਿਸ ਤਰ੍ਹਾਂ ਆਪਾਂ ਲੇੜ ਫੋਲਡ ਕਰਦੇ ਆ ਨਾ, ਉਸੇ ਤਰ੍ਹਾਂ ਹੀ ਆਪਾਂ ਨੇ ਇਹਨੂੰ ਫੋਲਡ ਕਰਕੇ ਦੇਖ ਲੈਣਾ। ਹੁਣ ਤੁਸੀਂ ਦੇਖ ਸਕਦੇ ਹੋ, ਦੇਖੋ ਇਹਦੇ ਵਿੱਚ ਕਿੰਨਾ ਕਾਣ ਆਗਾ, ਕਿਤੋਂ ਵੱਧ ਆ, ਕਿਤੋਂ ਘੱਟ ਆ ਕਿਤੋਂ। ਜੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਕੱਟ ਲਾਂਗੇ ਨਾ, ਤਾਂ ਆਪਣਾ ਕਮੀਜ਼ ਦਾ ਪਤਾ ਹੀ ਆ ਵੀ ਖਰਾਬ ਹੋਊਗਾ ਹੀ ਹੋਊਗਾ। ਨਾ ਹੀ ਇਹਦਾ ਲੇੜ ਚੰਗੀ ਤਰ੍ਹਾਂ ਮੁੜੇ ਤੇ ਨਾ ਹੀ ਇਹਦੀ ਕਟਾਈ ਸਹੀ ਤਰ੍ਹਾਂ ਹੋਵੇ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਇਹਦੇ ਵਿੱਚੋਂ ਕਾਣ ਕੱਢਣਾ ਪਊਗਾ। ਆਪਾਂ ਨੇ ਇਸ ਤਰ੍ਹਾਂ ਇਹਨੂੰ ਫੋਲਡ ਕਰਕੇ ਦੇਖ ਲੈਣਾ ਵੀ ਕਾਣ ਕਿੰਨਾ ਆ। ਤੇ ਹੁਣ ਆਪਾਂ ਕਾਣ ਕੱਢਣਾ ਇਹਦੇ ਵਿੱਚੋਂ, ਤੇ ਬਿਲਕੁਲ ਸਹੀ ਹੋ ਜਾਊਗਾ ਜਦੋਂ ਆਪਾਂ ਕਾਣ ਕੱਢਾਂਗੇ। ਦੇਖਿਓ ਤੁਸੀਂ, ਫਿਰ ਮੈਂ ਤੁਹਾਨੂੰ ਫੋਲਡ ਕਰਕੇ ਦਿਖਾਉਂਗੀ ਵੀ ਕਿਸ ਤਰ੍ਹਾਂ ਇਹ ਦਿਖੂਗਾ ਬਾਅਦ ਵਿੱਚ, ਕਾਣ ਕੱਢਣ ਤੋਂ ਬਾਅਦ ਵਿੱਚ। ਤੇ ਹੁਣ ਆਪਾਂ ਨੇ ਇੱਥੇ ਮਾਰਕ ਕਰ ਲੈਣਾ। ਜਦੋਂ ਆਪਾਂ ਨੇ ਇਸ ਤਰ੍ਹਾਂ ਇਹਨੂੰ ਫੋਲਡ ਕਰ ਲੈਣਾ ਨਾ ਕੱਪੜੇ ਨੂੰ, ਤਾਂ ਆਪਾਂ ਨੇ ਇਸ ਤਰ੍ਹਾਂ ਇਹਦੇ ਵਿੱਚ ਫੜ ਕੇ ਵਲ ਪਾ ਲੈਣੇ ਨੇ, ਜੇ ਸੂਤੀ ਕੱਪੜਾ, ਕਿਉਂਕਿ ਫਿਰ ਆਪਾਂ ਨੂੰ ਦੂਸਰੇ ਲੋਟ ਨਿਸ਼ਾਨੀ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ। ਇਸ ਤਰ੍ਹਾਂ ਆਪਾਂ ਨੇ ਇਹਨੂੰ ਫੋਲਡ ਕਰ ਲੈਣਾ। ਇੱਥੋਂ ਆਪਾਂ ਨੇ ਘੁੱਟ ਦੇਣਾ ਇਹਨੂੰ, ਇਹਦੇ ਵਿੱਚ ਨਾ ਨਿਸ਼ਾਨੀ ਲੱਗ ਜਾਣੀ ਆ ਆਪਣੇ ਆਪ ਹੀ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਆਪਣੇ ਆਪ ਹੀ ਫੋਲਡ ਹੋ ਗਿਆ ਹਨਾ। ਤੇ ਹੁਣ ਆਪਾਂ ਇਹਦੇ ਵਿੱਚੋਂ ਕਾਣ ਕੱਢਣਾ। ਕਾਣ ਆਪਾਂ ਹੁਣ ਕੱਢਾਂਗੇ। ਆਪਾਂ ਨੇ ਨਾ ਇਹਦੇ ਤੇ ਮਾਰਕ ਕਰ ਲੈਣਾ, ਜਿਹੜੀ ਆ ਆਪਾਂ ਨੇ ਪੱਟੀ ਬਣਾਈ ਆ, ਇਹਨੂੰ ਇਸ ਤਰ੍ਹਾਂ ਸਕੇਲ ਰੱਖ ਕੇ ਜਿੰਨਾ ਵੀ ਇਹਦੇ ਵਿੱਚ ਕਾਣ ਹੋਊਗਾ ਨਾ, ਸਾਰਾ ਨਿਕਲ ਜੂਗਾ। ਬਹੁਤ ਹੀ ਸੌਖਾ ਤਰੀਕਾ ਕਾਣ ਕੱਢਣ ਦਾ। ਤੇ ਪਹਿਲਾਂ ਵੀ ਮੈਂ ਚੈਨਲ ਉੱਪਰ ਵੀਡੀਓ ਅਪਲੋਡ ਕੀਤੀ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਇੱਥੋਂ ਨਾ ਕੱਟ ਕਰ ਦਾਂਗੇ, ਉੱਪਰਲਾ ਉੱਪਰਲਾ ਪੱਲਾ ਹੀ ਕੱਟ ਕਰਾਂਗੇ, ਨੀਚੇ ਤੋਂ ਨਹੀਂ ਕੱਟ ਕਰਨਾ ਆਪਾਂ ਨੇ। ਇਸ ਤਰ੍ਹਾਂ ਆਪਾਂ ਨੇ ਜਿੱਥੇ ਜਿੱਥੇ ਨਿਸ਼ਾਨੀ ਲਾਈ ਹੈ ਨਾ, ਉੱਥੋਂ ਉੱਥੋਂ ਆਪਾਂ ਨੇ ਕੱਟ ਕਰ ਦੇਣਾ।
ਦੇਖ ਸਕਦੇ ਹੋ ਤੁਸੀਂ, ਬਿਲਕੁਲ ਕਾਣ ਇਹਦੇ ਵਿੱਚੋਂ ਨਿਕਲ ਗਿਆ। ਆਹ ਦੇਖੋ, ਕਾਣ ਵਾਲਾ ਕੱਪੜਾ ਆਪਣਾ ਨਿਕਲ ਗਿਆ, ਕਿਤੋਂ ਵੱਧ ਸੀ, ਕਿਤੋਂ ਘੱਟ ਸੀ, ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਦੇਖੋ ਇਸ ਤਰ੍ਹਾਂ ਫੋਲਡ ਕਰਕੇ ਦੇਖਦੇ ਹਾਂ, ਜਿਵੇਂ ਕਰਿਆ ਹੋਇਆ ਆਪਣਾ ਪਹਿਲਾਂ। ਦੇਖ ਸਕਦੇ ਹੋ ਤੁਸੀਂ, ਉਹਨਾਂ ਦੇ ਵਿੱਚ ਬਿਲਕੁਲ ਵੀ ਕਾਣ ਨਹੀਂ ਪੈਂਦਾ। ਚਾਹੇ ਤੁਸੀਂ ਇਹਨੂੰ ਇਸ ਤਰ੍ਹਾਂ ਫੜ ਕੇ ਦੇਖ ਲਓ, ਤਾਂ ਵੀ ਇਹਦੇ ਵਿੱਚ ਕੋਈ ਕਾਣ ਨਹੀਂ ਪੈਂਦਾ। ਆਹ ਦੇਖ ਸਕਦੇ ਹੋ ਤੁਸੀਂ। ਹੁਣ ਇਹਨੂੰ ਚਾਹੇ ਇੱਕ ਵਾਰ ਫੇਰ ਫੋਲਡ ਕਰਕੇ ਦੇਖ ਲਓ ਇਸ ਤਰ੍ਹਾਂ, ਜਿਵੇਂ ਆਪਾਂ ਲੇੜ ਮੋੜਦੇ ਆ। ਆਹ ਦੇਖੋ, ਕੋਈ ਵੀ ਕਾਣ ਨਹੀਂ ਪੈਂਦਾ ਇਹਦੇ ਵਿੱਚ ਤੇ ਲੇੜ ਵੀ ਆਪਣਾ ਬਿਲਕੁਲ ਸਹੀ ਮੁੜੂਗਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਮੈਂ ਤੁਹਾਨੂੰ ਖਿੱਚ ਕੇ ਵੀ ਕੱਪੜਾ ਦਿਖਾ ਦਿੰਨੀ ਆ। ਦੇਖੋ, ਕੋਈ ਵੀ ਕਾਣ ਨਹੀਂ ਪੈ ਰਿਹਾ ਇਹਦੇ ਵਿੱਚ, ਬਿਲਕੁਲ ਸਹੀ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.